ਮੈਦਾਨ ਦੇ ਅੰਦਰ ਟੇਕਿਆ ਧਰਤੀ ਮਨ ਮੱਥਾ ਹੈ ਕਿ ਮਰਿਆ ਨਹੀਂ ਬਿੱਲੇ, ਅਮਰ ਹੋ ਗਿਆ ਹੈ। ਨਾਮ ਗਲੈਡੀਏਟਰ ਸੰਦੀਪ ਦਾ, ਲਾਤੋਂ ਵਾਲਿਆ ਡੇਂਜਰ ਜਾਫੀ, ਜੋਧਾ 8 ਦੀ ਤਰੀਕ ਦਾ, ਸ਼ੀਲੂ 8 ਦੀ ਤਰੀਕ ਦਾ, ਜੋਧਾ, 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 ਜੋਧਾ ਵੀ ਕਹਿੰਦੇ ਖੱਬੇ ਖਾਨ ਮੇਰੇ ਵੀਰੋ, ਉੱਡਦੇ ਭੇਲੂ ਬਰਸਾਲਪੁਰੀਆ ਵੀ ਜਿਹਨੂੰ ਪਾਏ ਹੱਥ ਨਹੀਂ ਓ ਦਿੱਤਾ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ, ਜਿਹੜੇ ਮੋਢਿਆਂ ਤੋਂ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਐ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਭੱਜ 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 ਭੱਜ, ਉਹ ਭੱਜਣ ਦੀ ਕਰ ਮਾਰਿਆ। ਬਸ ਆਪੇ ਕਰ ਲੈਂਦੀ ਹੈ। ਜੇ ਸਾਈਡ ਨੂੰ ਕਿਹਾ, ਕਿਹਦਾ ਉੱਠਣ ਨੂੰ ਜੀ ਕਰਦਾ ਹੈ? इस दुनिया में रहना है तो बात बदलना सीखो, थक के खेलना, जीत के खेलना, सब बदला। ਡਾਕਟਰ ਗੱਡੀ ਆ, ਥੋੜੀ ਸਾਈਡ ਤੇ ਕਰ ਲਿਓ। ਲੈ ਸ਼ੈਫੀ, ਜਿਵੇਂ ਤੂੰ ਕਿਹਾ, ਉਹ ਬਿੱਲਿਆ ਉਹ ਕੀ ਬਣ ਗਿਆ ਗਰਾਊਂਡ 'ਚ।
ਮੁੰਡਾ ਮਹਿਮਦਵਾਲ ਪਿੰਡ ਤੋਂ ਆਇਆ ਮੇਰੇ ਪੰਜਾਬੀ ਵੀਰੋ। ਲੈ ਵੀ ਬਾਈ, ਤੂੰ ਸਾਈਡ ਤੇ ਹੋ ਜਾ ਵੀਰੇ। ਆ ਅਫੀਸ਼ੀਅਲ ਕਾਹਦੇ ਲਈ ਹੈ? ਹੈਲੋ ਬਾਈ, ਆ ਜਿਹੜਾ ਜਸ਼ਨ ਆ ਤੇਰੇ ਨਾਲ ਆ, ਜਿਹੜਾ ਤੇਰੇ ਨਾਲ ਹੈ, ਆ ਜਿਹਦੇ ਕੋਲ ਦੋ ਬੋਤਲਾਂ ਪਾਣੀ ਦੀਆਂ।
ਇਹ ਪਟਵਾਰ ਯੂਨੀਅਨ ਦੇ ਪ੍ਰਧਾਨ ਨੇ। ਇਹ ਰੁਤਬਾ, ਇਹ ਪੱਟੇ ਨਾਲ ਐਵੇਂ ਨਹੀਂ ਬਣਦੇ। ਇਹ ਕਹਿੰਦੇ ਕੋਈ ਮਾਪਿਆਂ ਨੇ ਘਾਲਣਾ ਘਾਲੀ ਹੁੰਦੀ ਹੈ, ਕੋਈ ਸੇਵਾ ਕੀਤੀ ਹੁੰਦੀ ਆ, ਉਹ ਮੱਥੇ ਰਗੜੇ ਹੁੰਦੇ ਆ, ਇਹ ਫਿਰ ਨਾਂ ਬਣਦੇ ਆ। ਮਿਹਨਤ ਕੀਤੀ, ਹਰਵੀਰ ਸਿੰਘ ਜੀ ਆਏ ਹੋਏ ਆ। ਉਹ ਪਰ ਜੋਧਿਆ ਦੁਨੀਆ ਥਾਪੀ ਮਾਰਦਾ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ।
ਓ ਸਾਡੇ ਬੱਲਿਆ ਰਿਕਾਰਡ ਬੋਲਦੇ, ਓ ਸਾਡੇ ਬੱਲਿਆ ਰਿਕਾਰਡ ਬੋਲਦੇ ਮੇਰੇ ਵੀਰੋ, ਤੋੜੇ ਨੇ ਰਿਕਾਰਡ ਤਾਂ ਬੋਲਦਾ, ਥਾਂ ਥਾਂ ਤੇ ਅੱਜ ਯੋਧੇ ਦਾ ਵੀ ਨਾਂ ਬੋਲਦਾ ਹੈ। ਤੋੜੇ ਨੇ ਰਿਕਾਰਡ ਤਾਂ ਬੋਲਦਾ ਹੈ, ਥਾਂ ਥਾਂ ਯੋਧੇ ਦਾ ਵੀ ਨਾਂ ਬੋਲਦਾ ਹੈ। ਅੱਜ ਕੱਲ੍ਹ ਨਾਂ ਬੋਲਦਾ ਹੈ ਯੋਧਾ ਵੀ, ਮੈਚ ਦਾ ਪਾਸਾ ਪਲਟਣ ਵਾਲਾ ਜਾਫੀ ਹੈ। ਦੁਨੀਆ ਵਿੱਚ ਗੱਲਾਂ ਹੁੰਦੀਆਂ। ਲੈ ਵੀ ਕੀਪੇ ਖਾੜਕੂ, ਵੇਖ ਲੈ ਵੀ ਨੌਜਵਾਨ ਹੈ, ਪਹਿਲੇ ਤੇਰਾ ਸਾਥੀ ਵੀ ਖੇਡ ਕੇ ਗਿਆ ਹਰਖੋ ਬਾੜੀਆ, ਪਰ ਅਗਲੀ ਕਬੱਡੀ ਔਰ ਰਵੀ ਨੂੰ ਹੁਣ ਮੁੰਡਾ ਕਾਲੇ ਸੰਘਿਆਂ ਵਾਲਾ ਹੈ, ਧਰਿਆ ਧੌਣ ਤੇ ਹੱਥ, ਵੱਜ ਗਈ ਕੈਂਚੀ। ਲੰਮ ਸਲਮੇ ਗੱਭਰੂ ਅੱਜ ਧੁੰਮਾਂ ਪਾਈ ਜਾਂਦੇ ਐ ਮਲੇਰਕੋਟਲੇ ਦੇ ਵਿੱਚ। ਜੱਫੇ ਤੇ ਜੱਫੇ ਦੁਆਬੀਏ ਲਾਈ ਜਾਂਦੇ ਐ, ਜੱਫੇ ਤੇ ਜੱਫੇ ਦੁਆਬੀਏ ਲਾਈ ਜਾਂਦੇ ਐ, ਜੱਫੇ ਤੇ ਜੱਫੇ ਦੁਆਬੀਏ ਲਾਈ ਜਾਂਦੇ ਐ। ਇਹ ਹੈ ਸਨੀ ਨੌਜਵਾਨ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।